ਸਰਿਕ ਲੇਡੀ ਨੂੰ ਫਰੇ ਗਿਆ ਇਹ ਨਾਦ ਸਨਾਰਿਕ ਜੈਂਸ ਹੈ ਜਿਹਦੇ ਕੋਲ ਕਮਰਟੀ ਮਾਤਰਾਚ ਕਮਰਸ਼ੀਅਲ ਮਾਤਰਾਚ ਚ ਚਿੱਟਾ ਬਰਾਮਦ ਕੀਤਾ ਗਿਆ ਸਰ ਕੀ ਮੌਲਾ ਇਹ ਕੌਣ ਹੈ ਲੀਡੀ ਇਹ ਸਾਡੀ ਸੀਆਈ ਦੀ ਟੀਮ ਵੱਲੋਂ ਜੀ ਸਬ ਇੰਸਪੈਕਟਰ ਗਰਸੇਵ ਸਿੰਘ ਜੀ ਨੂੰ ਲੀਡ ਕਰ ਰਿਹਾ ਸੀ ਕਿ ਇਹਨਾਂ ਵੱਲੋਂ ਇੱਕ ਜਿਹੜਾ ਇਨਫੋਰਮੇਸ਼ਨ ਬੇਸਡ ਜਿਹੜਾ ਆਪਰੇਸ਼ਨ ਚਲਾਇਆ ਗਿਆਗਾ ਸਾਡੇ ਏਰੀਆ ਦੀ ਕਮਰਤਪਾਲ ਕੌਰ ਉਰਫ ਚੀਨੂ ਜਿਹੜੀ ਗਾਲਬਕਲਾਂ ਦੀ ਬੇਸਿਕਲੀ ਰਹਿਣ ਵਾਲੀ ਸੀਗੀ ਤੇ ਅੱਜ ਕੱਲ ਇਹ ਜਗਰਾਉਂ ਵੀਰੀ ਦੇ ਵਿੱਚ ਆਪਣੇ ਜਿਹੜੇ ਟਿਕਾਣੇ ਵੱਖ-ਵੱਖ ਕਰਕੇ ਰਹਿ ਰਹੀ ਸੀਗੀ ਇਹਦੇ ਕੋਲੋਂ ਤੇ ਇਹਦੇ ਸਾਥੀ ਕੋਲੋਂ 264 ਗ੍ਰਾਮ ਜਿਹੜੀ ਹੈਰੋਨ ਹੋ ਰਿਕਵਰ ਕੀਤੀ ਹੈਗੀ ਤੇ ਮੌਕੇ ਤੇ ਜਿਹੜੇ ਸਾਡੀ ਡੀਐਸਪੀ ਡੀ ਸਾਹਿਬ ਨਿੰਦਰਜੀਤ ਸਿੰਘ ਉਪਰ ਹੈ ਉਹਨਾਂ ਨੂੰ ਵੀ ਬੁਲਾਇਆ ਗਿਆ ਸੀ ਜਰਕਵਰੀ ਲਈ ਜੀ ਸਾਰੇ ਇਹ ਵੀ ਪਤਾ ਲੱਗਿਆ ਕਿ ਮਤਲਬ ਏਸੀ ਲਿੰਡੀ ਦਾ ਪਹਿਲਾ ਘਰ ਵੀ ਠਾਇਆ ਗਿਆ ਸੀ ਤੇ ਹੋਰ ਮਾਮਲੇ ਦਰਸ ਸੀਗੇ ਹਾਂਜੀ ਇਹ ਜਿਹੜੀ ਅਮਰਤਪਾਲ ਕੌਰ ਚੀਨੂ ਆ ਗਈ ਇਹ ਪੇਸ਼ਾਵਰ ਆ ਗਈ ਇਹ ਮੰਨ ਲਓ ਕਾਫੀ ਟਾਈਮ ਤੋਂ ਚਟਾ ਵੇਚ ਰਹੀ ਹੈਗੀ ਇਹਦੇ ਤੇ ਪਹਿਲਾਂ ਵੀ ਚਾਰ ਮੁਕਾਦਮੇ ਦਰਜ ਨੇਗੇ ਐਨਡੀਪੀਐਸ ਦੇ ਵਿੱਚ ਜਿਹੜੇ ਕੀ ਅੰਡਰ ਟ੍ਰਾਇਲ ਨੇ ਮਾਨਯੋਗ ਅਦਾਲਤ ਦੇ ਵਿੱਚ ਇਹ ਕਾਫੀ ਟਾਈਮ ਤੋਂ ਫਰਾਰ ਸੀਗੀ ਇਹਦਾ ਮੇਨ ਟਾਈਮ ਜਿਹੜਾ ਲੋਕਲ ਅਥਾਰਟिटीज ਵੱਲੋਂ ਇਹਦਾ ਜਿਹੜਾ ਹਾਊਸ ਆਗਾ ਘਰ ਆਗਾ ਉਹ ਵੀ ਡਿਮੋਲਿਸ਼ ਕੀਤਾ ਗਿਆ ਸੀਗਾ ਇਹ ਉਦੋਂ ਪਹਿਲਾਂ ਦੀ ਇਹ ਫਰਾਰ ਸੀਗੀ ਅਸੀਂ ਕਾਫੀ ਟਾਈਮ ਤੋਂ ਦੀ ਤਲਾਸ਼ ਕਰ ਰਹੇ ਸੀਗੇ ਤੇ ਇਹਦੇ ਚ ਹੁਣ ਜਿਹੜੀ ਸਬ ਇਨਸਪੈਕਟਰ ਗਰਸੇਵਤ ਸਿੰਘ ਤੇ ਇਹਦੀ ਟੀਮ ਨੂੰ ਜਿਹੜੀ ਸਫਲਤਾ ਮਿਲੀ ਹੈ ਤੇ ਇਹਦੇ ਕੋਲੋਂ ਕਮਰਸ਼ੀਅਲ ਮਾਤਰਾ ਦੇ ਵਿੱਚ 264 ਗ੍ਰਾਮ ਹੈਰੋਇਨ ਰਿਕਵਰ ਹੋਈ ਤੁਸੀਂ ਹੋਰ ਵੀ ਲੋਕਾਂ ਨੂੰ ਇਹ ਲੋਕ ਨੇ ਜਿਹੜੇ ਸ਼ਹਿਰ ਚ ਹੈਗੇ ਨੇ ਉਰਲਕੀ ਵਾਰਨਿੰਗ ਦੇ ਦੋਗੇ ਬਿਲਕੁਲ ਜਿਹੜੇ ਵੀ ਇਹ ਚਿੱਟਾ ਵੇਚਦੇ ਨੇਗੇ ਜਾਂ ਸੋਚਦੇ ਨੇਗੇ ਕਿ ਵੀ ਚਿੱਟਾ ਵੇਚ ਕੇ ਅਸੀਂ ਪੈਸੇ ਕਮਾ ਲਾਂਗੇ ਉਹਨਾਂ ਨੂੰ ਸਾਡੇ ਵੱਲੋਂ ਜਿਹੜੀ ਸਖਤ ਵਾਰਨਿੰਗ ਆ ਵੀ ਇਹ ਕੰਮਾਂ ਤੋਂ ਆਪਣੀ ਆਵਾਜ਼ ਆ ਜਾਓ ਨਹੀਂ ਉਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਏਗਾ ਸਰ ਇੱਕ ਲੇਡੀ ਉਹਨੂੰ ਫੜਿਆ ਗਿਆ ਹੈ ਨਾਲ ਉਸਦੇ ਨਾਲ ਇੱਕ ਜੈਂਸ ਹੈ ਜਿਹਦੇ ਕੋਲ ਕਵਰ ਡੀਮਾਤਰਾ ਚ ਕਮਰਸ਼ੀਅਲ ਮਾਤਰਾ ਚ ਚਿੱਟਾ ਬਰਾਮਦ ਕੀਤਾ ਗਿਆ ਸਰ ਕੀ ਮਾਮਲਾ ਹੈ ਕੋਣ ਹੈ ਲੇਡੀ ਇਹ ਇਹ ਸਾਡੀ ਸੀਆਈਏ ਦੀ ਟੀਮ ਵੱਲੋਂ ਜੀ ਸਬ ਇੰਸਪੈਕਟਰ ਗਰਸੇਵ ਸਿੰਘ ਜੀ ਜਿਹਨੂੰ ਲੀਡ ਕਰ ਰਿਹਾ ਸੀ ਕਿ ਇਹਨਾਂ ਵੱਲੋਂ ਇੱਕ ਜਿਹੜਾ ਇਨਫਰਮੇਸ਼ਨ ਬੇਸਡ ਜਿਹੜਾ ਆਪਰੇਸ਼ਨ ਚਲਾਇਆ ਗਿਆਗਾ ਸਾਡੇ ਏਰੀਆ ਦੀ ਕਮਰਤਪਾਲ ਕੌਰ ਉਰਫ ਚੀਨੂ ਜਿਹੜੀ ਗਾਲਬਕਲਾਂ ਦੀ ਬੇਸਿਕਲੀ ਰਹਿਣ ਵਾਲੀ ਸੀਗੀ ਤੇ ਅੱਜ ਕੱਲ ਇਹ ਜਗਰਾਉਂਗਰੀਏ ਦੇ ਵਿੱਚ ਆਪਣੇ ਜਿਹੜੇ ਟਿਕਾਣੇ ਵੱਖ-ਵੱਖ ਕਰਕੇ ਰਹਿ ਰਹੀ ਸੀਗੀ ਇਹਦੇ ਕੋਲੋਂ ਤੇ ਇਹਦੇ ਸਾਥੀ ਕੋਲੋਂ 264 ਗ੍ਰਾਮ ਜਿਹੜੀ ਹੈਰੋਨ ਨੂੰ ਰਿਕਵਰ ਕੀਤੀ ਹੈਗੀ ਤੇ ਮੌਕੇ ਤੇ ਜਿਹੜੇ ਸਾਡੇ ਡੀਐਸਪੀ ਡੀ ਸਾਹਿਬ ਨੇਂਦਰਜੀਤ ਸਿੰਘ ਉਪਰ ਹੈ ਇਹ ਉਹਨਾਂ ਨੂੰ ਵੀ ਬੁਲਾਇਆ ਗਿਆ ਸੀ ਗਰਗਰੀ ਬਣੀ ਜੀ ਸਰ ਇਹ ਵੀ ਪਤਾ ਲੱਗਿਆ ਕਿ ਮਤਲਬ ਏਸੀ ਲੇਡੀ ਦਾ ਪਹਿਲਾਂ ਘਰ ਬਿਠਾਇਆ ਗਿਆ ਸੀ ਤੇ ਹੋਰ ਮਾਮਲੇ ਦੱਸ ਸੀਏ ਹਾਂਜੀ ਇਹ ਜਿਹੜੀ ਅਮਰਤਪਾਲ ਕੌਰ ਚੀਨੂ ਆ ਗਈ ਇਹ ਪੇਸ਼ਾਵਰ ਆ ਗਈ ਇਹ ਮਤਲਬ ਕਾਫੀ ਟਾਈਮ ਤੋਂ ਚਟਾ ਵੇਚ ਰਹੀ ਹੈਗੀ ਇਹਦੇ ਤੇ ਪਹਿਲਾਂ ਵੀ ਚਾਰ ਮੁਕਾਦਮੇ ਦਰਜ ਨੇਗੇ ਐਨਡੀਪੀਐਸ ਦੇ ਵਿੱਚ ਜਿਹੜੇ ਕਿ ਅੰਡਰ ਟਰਾਇਲ ਨੇ ਮਾਨਯੋਗ ਅਦਾਲਤ ਦੇ ਵਿੱਚ ਇਹ ਕਾਫੀ ਟਾਈਮ ਤੋਂ ਫਰਾਰ ਸੀਗੀ ਇਹਦਾ ਮੇਨ ਟਾਈਮ ਜਿਹੜਾ ਲੋਕਲ ਅਥਾਰਟिटीज ਵੱਲੋਂ ਇਹਦਾ ਜਿਹੜਾ ਹਾਊਸ ਹੈਗਾ ਘਰ ਹੈਗਾ ਉਹ ਵੀ ਡਿਮੋਲਿਸ਼ ਕੀਤਾ ਗਿਆ ਸੀਗਾ ਇਹ ਉਦੋਂ ਪਹਿਲਾਂ ਦੀ ਇਹ ਫਰਾਰ ਸੀਗੀ ਅਸੀਂ ਕਾਫੀ ਟਾਈਮ ਤੋਂ ਦੀ ਤਲਾਸ਼ ਕਰ ਰਹੇ ਸੀਗੇ ਤੇ ਇਹਦੇ 'ਚ ਹੁਣ ਜਿਹੜੀ ਸਬ ਇਨਸਪੈਕਟਰ ਗੁਰਸੇਵਕ ਸਿੰਘ ਤੇ ਇਹਦੀ ਟੀਮ ਨੂੰ ਜਿਹੜੀ ਸਫਲਤਾ ਮਿਲੀ ਹੈ ਤੇ ਇਹਦੇ ਕੋਲੋਂ ਕਮਰਸ਼ੀਅਲ ਮਾਤਰਾ ਦੇ ਵਿੱਚ 264 ਗ੍ਰਾਮ ਹੈਰੋਨ ਰਿਕਵਰ ਹੋਈ ਜੀ ਅਸਾਂ ਹੋਰ ਵੀ ਲੋਕਾਂ ਨੂੰ ਇਹ ਲੋਕ ਨੇ ਜਿਹੜੇ ਸ਼ਹਿਰ 'ਚ ਹੈਗੇ ਨੇ ਉਰਲੂ ਕੀ ਵਾਰਨਿੰਗ ਦੇ ਰਹੇ ਹੋ ਬਿਲਕੁਲ ਜਿਹੜੇ ਵੀ ਇਹ ਚਿੱਟਾ ਵੇਚਦੇ ਨੇਗੇ ਜਾਂ ਸੋਚਦੇ ਨੇਗੇ ਕਿ ਵੀ ਚਿੱਟਾ ਵੇਚ ਕੇ ਅਸੀਂ ਪੈਸੇ ਕਮਾ ਲਾਂਗੇ ਉਹਨਾਂ ਨੂੰ ਸਾਡੇ ਵੱਲੋਂ ਜਿਹੜੀ ਸਖਤ ਵਾਰਨਿੰਗ ਆ ਵੀ ਇਹ ਕੰਮਾਂ ਤੋਂ ਆਪਣਾ ਬਾਜ਼ ਆ ਜਾਓ ਨਹੀਂ ਉਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਏਗਾ